ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube ਦੇ ਵਿੱਚ। ਤੇ ਅੱਜ ਚੈਨਲ ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ, ਜਿਨ੍ਹਾਂ ਦਾ ਰੇਟ ਆਊਗਾ ਸਿਰਫ ਤੇ ਸਿਰਫ ਚਾਰ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਹੋਊਗੀ ਫ੍ਰੀ ਇਹਨਾਂ ਦੀ। ਇਹ ਸੂਟ ਕਿਹੜੇ ਆਉਣਗੇ? ਇਹ ਆਉਣਗੇ ਕਾਟਨ ਦੇ ਤੇ ਆਉਣਗੇ ਪੇਂਟ ਵਾਲੇ। ਚੈੱਕ ਕਰ ਲਓ, ਵੀਡੀਓ ਸਕਿਪ ਨਾ ਕਰਿਓ, ਲਾਸਟ ਤੱਕ ਵੇਖਿਓ ਵੀਡੀਓ। ਬੜੇ ਸੋਹਣੇ ਸੋਹਣੇ ਸੂਟ ਜੇ, ਸਾਰੇ ਪੇਂਟ ਵਾਲੇ ਜੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ ਚਾਰ ਸੌ ਤੇ ਪੰਜਾਹ ਰੁਪਏ ਬਿਨਾਂ ਦੁਪੱਟੇ ਤੋਂ ਜੇ। ਬਲੌਕ ਪੇਂਟ ਤੇ ਬ੍ਰਸ਼ ਪੇਂਟ ਦੋਵੇਂ ਪੇਂਟ ਦਿਖਾਉਂਦੇ ਇਹਦੇ ਵਿੱਚ ਤੁਹਾਨੂੰ। ਲਓ ਜੀ, ਪਹਿਲਾ ਸੂਟ ਆ ਗਿਆ ਆਪਣੇ ਕੋਲ ਕਾਟਨ ਦੇ ਵਿੱਚ ਪੰਜ ਮੀਟਰ ਦਾ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਇਹ ਹੈਗਾ ਜੇ ਬਲੌਕ ਪੇਂਟ। ਇਹ ਇਹਦੇ ਆ ਜਾਊਗਾ ਬਾਹਾਂ ਦੇ ਉੱਪਰ ਤੇ ਨਾਲ ਆ ਜਾਊਗਾ ਸਾਰਾ ਫਰੰਟ ਜਿਹੜਾ ਇਹਦਾ ਜੇ ਬਲੌਕ ਪੇਂਟ ਦਾ। ਤੇ ਇਹਦੇ ਵਿੱਚ ਚੈੱਕ ਕਰ ਲਈਏ ਵੀ ਇਹਦੀਆਂ ਬਾਹਾਂ ਤੇ ਕੁਝ ਬਣਿਆ ਕਿ ਖਾਲੀ। ਨਹੀਂ ਜੀ, ਇਹ ਹੈਗਾ ਜੇ ਬਾਹਾਂ ਦੇ ਉੱਪਰ, ਪੌਂਚਿਆਂ ਦੇ ਉੱਪਰ ਡਿਜ਼ਾਈਨ ਨਹੀਂ ਜੇ ਹੈਗਾ ਇਹਦਾ। ਇਹ ਹੈਗਾ ਜੇ ਪੰਜ ਮੀਟਰ ਸੂਟ, ਸ਼ਿਪਿੰਗ ਫ੍ਰੀ ਦੇ ਨਾਲ ਜੇ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਹੈਗੀ। ਇਹ ਤੁਹਾਨੂੰ ਮਿਲ ਜੂਗਾ ਜੇ ਬਲੌਕ ਪੇਂਟ ਦਾ ਪਹਿਲਾ ਕਲਰ। ਇਹਦੇ ਵਿੱਚ ਵੀ ਤੁਹਾਨੂੰ ਪੰਜ ਤੋਂ ਸੱਤ ਪੀਸ ਜਿਹੜੇ ਮਿਲ ਜਾਣਗੇ ਅਵੇਲੇਬਲ ਇਸ ਟਾਈਮ ਤੇ ਆਪਣੇ ਕੋਲ। ਜਿੰਨੇ ਮਰਜ਼ੀ ਬੁੱਕ ਕਰ ਲਓ, ਆਰਡਰ ਪਾ ਲਓ, ਮਿਲ ਜਾਣਗੇ ਜੀ। ਲਓ ਜੀ, ਆਹ ਕਲਰ ਜਿਹੜਾ ਹੈਗਾ, ਇਹਦੀ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀਗੀ ਪੇਂਟ ਵਾਲੇ ਸੂਟਾਂ ਦੇ ਵਿੱਚ। ਇਹ ਕਲਰ ਜਿਹੜਾ ਜੇ ਰਿਪੀਟ ਤੇ ਆ ਗਿਆ ਜੇ ਬਲੌਕ ਦੇ ਵਿੱਚ, ਤੇ ਇਹ ਹੈਂਡ ਪੇਂਟ ਬ੍ਰਸ਼ ਪੇਂਟ 'ਚ ਵੀ ਆ ਗਿਆ ਜੀ। ਚੈੱਕ ਕਰਿਓ, ਬਹੁਤ ਸੋਹਣੇ ਬਹੁਤ ਸੋਹਣੇ ਸੂਟ ਦਵਾਂਗੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਪ੍ਰੀਤ ਕੌਰ ਜੀ। ਹਾਂਜੀ, ਤੁਹਾਡਾ ਨਾਮ ਲੈਤਾ ਜੀ ਲਾਈਵ ਦੇ ਵਿੱਚ। ਪ੍ਰੀਤ ਕੌਰ ਦਾ ਨਾਮ ਲੈ ਦਿਓ ਲਾਈਵ 'ਚ।
ਸਾਰੇ ਬੋਲੋ ਪ੍ਰੀਤ ਕੌਰ ਦੀ। ਪ੍ਰੀਤ ਕੌਰ ਜੀ, ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ ਜੀ। ਮਜ਼ਾਕ ਕਰਦਾ ਜੀ, ਗੁੱਸਾ ਨਾ ਕਰਿਓ। ਬਹੁਤ ਬਹੁਤ ਧੰਨਵਾਦ ਜੀ ਜਿਹੜੇ ਜਿਹੜੇ ਲਾਈਵ 'ਚ ਜੁੜਨ ਡਏ ਆ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ, ਮੋਸਟ welcome. ਆ ਲਓ ਜੀ, ਅੱਗੇ ਆ ਗਈ ਵਾਈਨ ਸ਼ੇਡ। ਇਹ ਵੀ ਆ ਗਿਆ ਜੀ ਬਲੌਕ ਪੇਂਟ ਪਲੱਸ ਬਾਹਾਂ ਦਾ ਡਿਜ਼ਾਈਨ ਨਾਲ ਜੇ, ਪੰਜ ਮੀਟਰ ਦਾ ਸੂਟ ਜੇ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ। ਪੇਮੈਂਟ ਦਵਾਂਗੇ ਆਨਲਾਈਨ ਐਡਵਾਂਸ ਦੇ ਨਾਲ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ ਇਹਨਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਜੀ। ਤੇ ਇਹ ਆਪਾਂ ਸੂਟ ਨਾਲ ਦੀ ਨਾਲ ਸਾਈਡ ਤੇ ਕਰੀ ਜਾਂਦੇ, ਫਿਰ ਸਵੇਰੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਲਓ ਜੀ, ਆ ਵੀ ਅਗਲਾ ਕਲਰ ਵੀ ਹੀ ਚੈੱਕ ਕਰੋ, ਬਹੁਤ ਪਿਆਰੇ ਸ਼ੇਡਾਂ ਜੇ, ਬਹੁਤ ਸੋਹਣੇ ਕਲਰ ਜੇ। ਤੇ ਇਹ ਸਾਰੇ ਸੂਟ ਜਿਹੜੇ ਆ ਬਿਨਾਂ ਦੁਪੱਟੇ ਤੋਂ ਜੇ। ਆਪਣੇ ਕੋਲ ਨਾ ਦੁਪੱਟੇ ਵਾਲਾ ਸਟਾਕ ਵੀ ਆਇਆ ਜੇ ਮਸਲੀਨ ਦੇ ਵਿੱਚ, ਹੈਂਡ ਪੇਂਟ ਦੇ ਨਾਲ, ਬ੍ਰਸ਼ ਪੇਂਟ ਦੇ ਨਾਲ। ਤੇ ਇੱਕ ਭਾਜੀ ਮੈਨੂੰ ਫੜਾਇਓ ਸੂਟ, ਇੱਕ ਅੱਧਾ ਕੋਈ ਦਿਖਾ ਦਿਓ ਤੁਸੀਂ ਲਾਈਵ 'ਚ ਦਿਖਾ ਦਿਓ। ਹਾਂ, ਵੀਡੀਓ ਇੱਧਰ ਤੁਸੀਂ ਘੁਮਾ ਕੇ ਦਿਖਾ ਦਿਓ। ਆ ਵੇਖੋ, ਆਪਣੇ ਕੋਲ ਸੂਟ ਥੱਲੇ ਪਏ ਆ, ਆ ਸਾਰੇ, ਆ ਵੇਖੋ, ਆ ਸਾਰੇ ਪੇਂਟ ਵਾਲੇ ਪਏ, ਹੈਂਡ ਪੇਂਟ, ਬ੍ਰਸ਼ ਪੇਂਟ ਸਾਰਾ ਹੀ। ਤੇ ਇੱਕ ਸੂਟ ਮੈਨੂੰ ਦਿਖਾ ਦਿਓ, ਮੈਂ ਖੋਲ ਕੇ ਦਿਖਾਦਾ। ਲਾਈਵ 'ਚ ਜੁੜੇ ਰਹੋ, ਇਹਦੀ ਵੀਡੀਓ ਆਪਾਂ ਪਾਉਂਦੇ ਹੋਣੇ। ਵੇਟ ਕਰਿਓ, ਇਹੋ ਦੇ ਦਿਓ। ਆ ਲਓ ਜੀ, ਇਹ ਆਪਣੇ ਕੋਲ ਆ ਗਿਆ ਮਸਲੀਨ ਦੇ ਵਿੱਚ ਦੁਪੱਟੇ ਵਾਲੇ ਸੂਟ ਪੇਂਟ ਦੇ। ਮੈਂ ਵੀਡੀਓ ਤਾਂ ਕਰਕੇ ਵਿੱਚ ਰੋਕਤੀ ਸੀ, ਮੈਂ ਕਿਹਾ ਇੱਕ ਵਾਰੀ ਚੈੱਕ ਕਰਾ ਦਾਂ।
ਗਰਮੀਆਂ 'ਚ ਬੜੇ ਸੋਹਣੇ ਸੋਹਣੇ ਸੂਟ ਜੇ, ਪੇਂਟ ਵਾਲੇ ਤੋਹਫੇ ਜੇ, ਤੇ ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦੇ ਦਿੰਦਾ ਆ ਵੀ ਕਿਸੇ ਵੀ ਤੁਹਾਨੂੰ ਬੁਟੀਕ ਜਾਂ YouTube channel ਤੇ ਇੰਨੇ ਸਸਤੇ ਸੂਟ ਨਹੀਂ ਜੇ ਮਿਲਣੇ ਹੈਂਡ ਪੇਂਟ ਦੇ, ਬ੍ਰਸ਼ ਪੇਂਟ ਦੇ। ਗਾਰੰਟੀ ਲੈ ਲਓ ਮੇਰੇ ਕੋਲ। ਆ ਲਓ ਜੀ, ਇਹ ਹੈਗਾ ਜੇ ਮਸਲੀਨ ਦੇ ਉੱਤੇ ਪੰਜ ਮੀਟਰ ਸੂਟ ਜੇ, ਪਲੱਸ ਇਹਦੇ ਬ੍ਰਸ਼ ਪੇਂਟ ਜੇ ਤੇ ਨਾਲ ਇਹਦੇ ਦੁਪੱਟਾ ਜੇ, ਤੇ ਦੁਪੱਟਾ ਵੀ ਜਿਹੜਾ ਜੇ ਉਹ ਵੀ ਸਾਰਾ ਪੇਂਟ ਜੇ। ਰੇਟ ਵੀ ਇਹਦਾ ਜਿਹੜਾ ਜੇ ਆਪਾਂ ਤੁਹਾਨੂੰ ਬੜਾ ਘੈਂਟ ਦਵਾਂਗੇ, ਸਿਰਫ ਉਸੇ ਵੀਡੀਓ 'ਚ ਦੱਸਾਂਗੇ ਰੇਟ ਤੁਹਾਨੂੰ ਆਪਾਂ। ਇਹ ਵੀ ਸਾਡੀ ਵੀਡੀਓ ਜਿਹੜੀ, ਇਹ ਵੀ ਚੈੱਕ ਕਰਿਓ। ਆ ਲਓ, ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਦੁਪੱਟਾ ਜੇ। ਦੁਪੱਟਾ ਵੀ ਇਹ ਵੀ ਨਹੀਂ ਵੀ ਕੋਈ ਛੋਟਾ ਜਿਹਾ ਕੱਟ ਲਾਈ ਦੁਪੱਟੇ ਦੀ, ਬਹੁਤ ਟੌਪ ਦਾ ਖੁੱਲਾ ਡੁੱਲਾ ਦੁਪੱਟਾ ਜੇ ਸਾਰਾ ਹੀ। ਆਹ ਦੁਪੱਟੇ ਤੇ ਵੀ ਬ੍ਰਸ਼ ਪੇਂਟ ਆਊਗਾ ਜੇ। ਇਹਦਾ ਰੇਟ ਤੁਹਾਨੂੰ ਦੱਸਾਂਗੇ ਆਪਾਂ ਜਦੋਂ ਦੁਪੱਟੇ ਦਾ ਲਾਈਵ ਵੀਡੀਓ ਪਾਵਾਂਗੇ। ਇਹਦੇ 'ਚ ਵੀ ਆਪਣੇ ਕੋਲ ਫੁੱਲ ਕੁਆਂਟੀਟੀ, ਫੁੱਲ ਸਟਾਕ ਆ। ਆ ਫੜੋ ਜੀ, ਆ ਕਰ ਦਿਓ ਮਾੜਾ ਸਾਈਡ ਤੇ। ਤੇ ਆ ਜਾਓ ਅੱਗੇ, ਤੁਹਾਨੂੰ ਮੈਂ ਦਿਖਾਵਾਂ ਸੂਟ ਆਪਣੇ ਕੋਲ ਬਿਨਾਂ ਦੁਪੱਟੇ ਵਾਲੇ ਜਿਹੜੇ ਆ। ਇਹ ਆ ਬਲੌਕ ਪ੍ਰਿੰਟ ਦੇ ਵਿੱਚ ਤੇ ਇਹ ਹੈਗਾ ਬਿਨਾਂ ਦੁਪੱਟੇ ਤੋਂ, ਇਹਦਾ ਰੇਟ ਹੈਗਾ ਚਾਰ ਸੌ ਪੰਜਾਹ ਰੁਪਏ। ਤੇ ਜਿਹੜਾ ਦੁਪੱਟੇ ਵਾਲਾ ਤੁਸੀਂ ਵੇਖਿਆ ਜੇ, ਉਹ ਲਾਈਵ ਮੇਰਾ ਦੁਪੱਟੇ ਵਾਲਾ ਸੂਟਾਂ ਦਾ ਚੈੱਕ ਕਰਿਓ, ਉਹ 'ਚ ਆਪਾਂ ਰੇਟ ਵੀ ਤੁਹਾਨੂੰ ਦੇ ਦਾਂਗੇ ਨਾਲ ਹੀ। ਦੱਸ ਤਾਂ ਮੈਂ ਹੁਣ ਵੀ ਦਵਾਂ, ਪਰ ਸਰਪ੍ਰਾਈਜ਼ ਥੋੜਾ ਜਿਹਾ ਰੱਖ ਲਈਏ ਤੁਹਾਡੇ ਲਈ। ਲਓ ਜੀ, ਆਹ ਵੀ ਕਰੋ ਚੈੱਕ। ਇਹ ਵੀ ਜੇ ਬਲੌਕ ਪ੍ਰਿੰਟ ਦੇ ਵਿੱਚ ਮੈਰੂਨ ਕਲਰ, ਬਹੁਤ ਸੋਹਣਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਸਾਰੇ ਹੀ ਇਹ। ਵੀਡੀਓ ਨਾ ਸਕਿਪ ਨਾ ਕਰਿਓ, ਮਿਸ ਨਾ ਕਰਿਓ। ਇਸੇ ਵੀਡੀਓ ਦੇ ਨਾਲ ਹੀ ਨਾ ਮੈਂ ਦੋ ਵੀਡੀਓ ਹੋਰ ਜੋੜੂੰਗਾ, ਐਡ ਕਰੂੰਗਾ ਇੱਕ ਜਾਂ ਦੋ ਵੀਡੀਓ। ਉਹ ਵੀ ਆਪਣੇ ਕੋਲ ਜਿਹੜਾ ਸਟਾਕ ਥੋੜਾ ਜਿਹਾ ਹੈਗਾ ਹੈਗਾ ਪੇਂਟ ਵਾਲੇ ਸੂਟਾਂ ਦਾ, ਉਹ ਵੀ ਆਪਾਂ ਨਾਲ ਹੀ ਪਾ ਦੇਣਾ ਹੈ। ਆ ਲਓ ਜੀ, ਇਹ ਆ ਗਿਆ ਬ੍ਰਸ਼ ਪੇਂਟ ਦੇ ਵਿੱਚ ਤੇ ਰੇਟ ਹੈਗਾ ਜੇ ਚਾਰ ਸੌ ਪੰਜਾਹ ਰੁਪਏ। ਚਾਰ ਸੌ ਪੰਜਾਹ ਰੁਪਈਆਂ ਦਾ ਤਾਂ ਕੱਪੜਾ ਹੀ ਨਹੀਂ ਜੀ ਆਉਂਦਾ ਮਾਰਕੀਟ 'ਚ, ਤੁਹਾਨੂੰ ਪਤਾ ਹੀ ਹੈ ਜੇ ਹੁਣ। ਤੇ ਆਪਾਂ ਤੁਹਾਨੂੰ ਦੇਣ ਡਏ ਆ ਉੱਪਰ ਪੇਂਟ ਹੋਇਆ, ਹੈਂਡ ਪੇਂਟ, ਉਹ ਵੀ block hand paint, brush paint. ਇਹ ਹੈਗਾ ਜੀ ਕਾਟਨ ਬੇਸ। ਇਹਨੂੰ ਲਾਈਨਿੰਗ ਦੀ ਲੋੜ ਨਹੀਂ ਨਾ ਸੂਟ ਨੂੰ?
ਹੂੰ, ਕਾਟਨ ਦਾ ਨਹੀਂ।
ਕ- ਹਾਂ, ਇਹ ਬਿਨਾਂ ਲਾਈਨਿੰਗ ਤੋਂ ਵੀ ਰੈਡੀ ਹੁੰਦਾ ਜੇ ਸੂਟ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਜੇ। ਲੈਂਥ ਵੀ ਵਧੀਆ ਬਣ ਜਾਂਦੀ ਜੇ ਇਹਨਾਂ ਦੀ। ਕਲਰ ਤੁਸੀਂ ਵੇਖੀ ਜਾਓ, ਸਕਰੀਨਸ਼ਾਟ ਲਈ ਜਾਓ ਤੇ WhatsApp number ਤੇ ਭੇਜੀ ਜਾਓ, ਨਾਲ ਦੀ ਨਾਲ ਹੀ ਪੇਮੈਂਟ ਕਰੀ ਜਾਓ ਤੇ ਨਾਲ ਦੀ ਨਾਲ ਹੀ ਸੂਟ ਲਈ ਜਾਓ। ਤੇ ਇੱਕ ਰਿਕੁਐਸਟ ਸੱਚ ਮੈਂ ਹੋਰ ਕਰਨੀ ਸੀ ਜੇ ਮੇਰੀਆਂ ਭੈਣਾਂ ਨੂੰ, ਕਸਟਮਰ ਨੂੰ, ਜਿਹੜੇ ਨਵੇਂ ਜੁੜਨ ਡੇ ਸਾਡੇ ਨਾਲ। ਜਿਹੜੇ ਪੁਰਾਣੇ ਜੁੜੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ ਸਾਡੀ ਸਰਵਿਸ ਦਾ। ਜਿਹੜੇ ਨਵੇਂ ਜੁੜਨ ਡੇ ਆ, ਪਲੀਜ਼ ਯਾਰ, ਜਿੱਦਾਂ ਅੱਜ ਤੁਸੀਂ ਮੈਸੇਜ ਕੀਤਾ, ਮੈਨੂੰ ਆਰਡਰ ਪਾਇਆ, ਅਗਲੇ ਦਿਨ ਹੀ ਮੇਰੇ ਕੋਲ ਨੈਕਸਟ ਡੇ ਤੁਸੀਂ ਪੁੱਛਣ ਲੱਗ ਪੈਂਦੇ ਜੇ ਕਦੋਂ ਡਿਲੀਵਰ ਹੋਊਗਾ, ਕਦੋਂ ਡਿਲੀਵਰ ਹੋਊਗਾ, ਭਾਜੀ ਸਾਨੂੰ ਤਿੰਨ ਦਿਨ ਹੋ ਗਏ ਆ, ਚਾਰ ਦਿਨ ਹੋ ਗਏ ਆ। ਇਦਾਂ ਪਲੀਜ਼ ਨਾ ਕਰਿਆ ਕਰੋ, ਕਿਉਂਕਿ ਆਪਾਂ ਤੁਹਾਨੂੰ ਚੀਜ਼ ਭੇਜਣੀ ਭੇਜਣੀ ਹੈ, ਗਰੰਟੀ ਹੈ ਸਾਡੀ। ਆਪਾਂ ਕਿੱਦਾਂ ਭੇਜਣੀ ਹੈ ਤੁਹਾਨੂੰ, ਉਹ ਸਾਡੀ ਸਰਵਿਸ ਤੇ ਡਿਪੈਂਡ, ਤੁਹਾਡੇ ਏਰੀਆ ਦੀ ਸਰਵਿਸ ਤੇ ਡਿਪੈਂਡ ਕਰਦਾ ਹੈ ਕਿ ਬਾਈ ਪੋਸਟ ਜਾਊਗੀ, ਤੁਹਾਨੂੰ ਡਿਲੀਵਰੀ 'ਚ ਜਾਊਗੀ ਕਿ ਜਾਂ ਡੀ ਟੀ ਡੀ ਸੀ 'ਚ ਜਾਊਗੀ।
ਚੀਜ਼ ਮਿਲੂਗੀ ਤੁਹਾਨੂੰ, ਸੂਟ ਤੁਹਾਨੂੰ ਮਿਲਣਗੇ, ਇਹ ਗਰੰਟੀ ਆ। ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ ਆ, ਉਹਦੇ ਲਈ ਮਾਫੀ ਚਾਹਾਂਗੇ। ਬਾਕੀ ਕਾਹਲੇ ਨਾ ਪਿਆ ਕਰੋ ਪਲੀਜ਼, ਬਸ ਇਹੋ ਰਿਕੁਐਸਟ ਹੈ ਜੀ। ਆ ਲਓ ਜੀ, ਇਹ ਆ ਗਿਆ ਆਪਣੇ ਕੋਲ ਅਗਲਾ ਕਲਰ ਮੋਰ ਪੰਖੀਆ। ਆਹ ਸ਼ੇਡ ਤੁਸੀਂ ਇੱਕ ਮੇਰੀ ਵੀਡੀਓ 'ਚ ਵੇਖੀ, ਉਦੋਂ ਮੇਰੇ ਕੋਲ ਇੱਕੋ ਸਿੰਗਲ ਸੂਟ ਸੀ ਇਸ ਟਾਈਮ ਦੇ ਉੱਤੇ, ਤੇ ਹੁਣ ਇਹਦੇ 'ਚ ਆਪਣੇ ਕੋਲ ਆ ਗਈ ਜੇ ਕੁਆਂਟੀਟੀ, ਚਾਹੇ ਇੱਕ ਨਾਲ ਦੇ ਮੇਰੇ ਕੋਲ ਤੀਹ ਸੂਟ ਲੈ ਲਓ ਸੇਮ। ਆ ਲਓ ਜੀ, ਆ ਆ ਗਿਆ ਆਪਣੇ ਕੋਲ ਲਾਸਟ ਸੂਟ, ਐਂਡ ਸੂਟ ਤੇ ਐਂਡਲੈਸ ਸੂਟ। ਤੇ ਇਸ ਵੀਡੀਓ ਦੇ ਨਾਲ ਆਪਾਂ ਇੱਕ ਵੀਡੀਓ ਹੋਰ ਐਡ ਕਰੂੰਗਾ ਮੈਂ, ਚੈੱਕ ਕਰ ਲਿਓ ਉਹ ਵੀ। ਤੇ ਇਹ ਇਹ ਸੂਟਾਂ ਦਾ ਸਟਾਕ ਜਿਹੜਾ ਜਿੱਥੇ ਆਪਾਂ ਕਰਦੇ ਹਾਂ ਬ੍ਰੇਕ ਲੈਂਦੇ ਆ, ਨਵੀਂ ਵੀਡੀਓ ਐਡ ਕਰਦੇ ਨੇ ਨਾਲ, ਉਹ ਵੀ ਚੈੱਕ ਕਰ ਲਿਓ। ਬਾਕੀ ਦੁਪੱਟੇ ਵਾਲੇ ਸੂਟ ਵੀ ਆਪਣੇ ਕੋਲ ਆ ਗਏ ਆ ਮਸਲੀਨ ਦੇ ਵਿੱਚ, ਹੈਂਡ ਪੇਂਟ ਦੇ ਨਾਲ, ਬ੍ਰਸ਼ ਪੇਂਟ ਦੇ ਨਾਲ, ਉਹ ਵੀ ਤੁਹਾਨੂੰ ਲਾਈਵ ਵਿਖਾਵਾਂਗੇ ਤੇ ਵੀਡੀਓ ਵੀ ਆਪਾਂ ਆਪਣੇ ਚੈਨਲ ਤੇ ਪੋਸਟ ਕਰ ਦਾਂਗੇ। ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ। ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਪੇਂਟ ਵਾਲੇ ਸੂਟ ਆਪਾਂ ਫੇਰ ਇੱਕ ਵਾਰੀ ਲੈ ਕੇ ਆਏ ਤੁਹਾਡੇ ਲਈ। ਜਿਹੜਾ ਆਪਣੇ ਕੋਲ ਸਟਾਕ ਰਹਿ ਗਿਆ ਹੈਗਾ, ਮੋਸਟਲੀ ਜਿਹੜਾ ਸਟਾਕ ਸੀਗਾ ਖਤਮ ਹੋ ਗਿਆ, ਤੇ ਇਹ ਥੋੜੇ ਜਿਹੇ ਸੂਟ ਬਚੇ ਆਪਣੇ ਕੋਲ, ਤੇ ਇਹ ਤੁਹਾਨੂੰ ਮੈਂ ਕਰਾਉਣਾ ਚੈੱਕ। ਇਹ ਹੈਗਾ ਮਸਲੀਨ ਦਾ ਸੂਟ, ਆਲ ਓਵਰ ਪੰਜ ਮੀਟਰ ਦਾ ਸੂਟ ਜੇ, ਤੇ ਇਹ ਤੁਹਾਨੂੰ ਮਿਲ ਜੂਗਾ ਬਿਨਾਂ ਦੁਪੱਟੇ ਤੋਂ ਸਾਢੇ ਚਾਰ ਸੌ ਦਾ, ਚਾਰ ਸੌ ਪੰਜਾਹ ਰੁਪਈਆਂ ਦਾ। ਇਹ ਹੈਗਾ ਜੇ ਸਿਲਕ ਬੇਸ ਦੇ ਵਿੱਚ, ਇਹਦਾ ਵੀ ਸੇਮ ਰੇਟ ਜੇ ਚਾਰ ਸੌ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ ਦੇ ਨਾਲ। ਆ ਆ ਗਿਆ ਜੇ ਅੱਗੇ ਮਸਲੀਨ ਦੇ ਵਿੱਚ। ਇਹ ਸੇਮ ਤੁਸੀਂ ਜਿਹੜੇ ਜੇ ਪਹਿਲਾਂ ਸਟਾਕ ਸਾਰਾ ਵੇਖ ਚੁੱਕੇ ਜੇ, ਤੇ ਉਹਦੇ ਵਿੱਚੋਂ ਜਿਹੜਾ ਥੋੜਾ ਬਹੁਤਾ ਸਟਾਕ ਬਚਿਆ, ਬਸ ਆਪਾਂ ਉਹਦੀ ਹੀ ਵੀਡੀਓ ਪਾਉਣ ਦੇ ਦੁਕਾਨ ਤੋਂ। ਇਹ ਵੀ ਸੇਮ ਮਿਲ ਜੂਗਾ ਜੇ ਤੁਹਾਨੂੰ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ। ਇਹ ਬਲੈਕ ਸੂਟ ਜੇ, ਬਲੈਕ ਦੇ ਉੱਪਰ ਹੈਗਾ ਜੇ ਫੋਇਲ ਪੇਂਟ ਸਾਰਾ ਹੀ। ਤੇ ਜਿਹੜੇ ਜਿਹੜੇ ਕਸਟਮਰ ਦੇ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ, ਉਹ ਆਪਣੇ ਆਰਡਰ ਦੁਬਾਰੇ ਪਾ ਸਕਦੇ ਸਾਡੇ ਕੋਲ। ਆ ਲਓ ਜੀ, ਪ੍ਰਿੰਟ ਬਹੁਤ, ਪੇਂਟ ਬਹੁਤ ਸੋਹਣਾ ਜੇ, ਵਾਸ਼ ਕਰਨ ਦੇ ਕੁਝ ਨਹੀਂ ਹੁੰਦਾ ਇਹਨਾਂ ਨੂੰ, ਇਹ ਸੂਟ ਖਰਾਬ ਨਹੀਂ ਹੁੰਦੇ, ਜਿੱਦਾਂ ਮਰਜ਼ੀ ਬਣਾ ਸਕਦੇ ਜੇ ਤੁਸੀਂ। ਆ ਲਓ ਜੀ, ਆ ਵੀ ਕਰੋ ਚੈੱਕ। ਆ ਲਓ ਜੀ, ਇਹ ਸਾਰੇ ਜਿਹੜੇ ਬਿਨਾਂ ਦੁਪੱਟੇ ਤੋਂ ਜੇ, ਰੇਟ ਹੈਗਾ ਜੇ ਚਾਰ ਸੌ ਪੰਜਾਹ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ। ਆ ਲਓ ਜੀ, ਕਲਰ ਬਹੁਤ ਸੋਹਣੇ ਜੇ ਇਹਨਾਂ ਦੇ, ਤੇ ਸਾਰੇ ਤੁਸੀਂ ਲੈ ਸਕਦੇ ਜੇ ਬਿਨਾਂ ਦੁਪੱਟੇ ਤੋਂ ਚਾਰ ਸੌ ਤੇ ਪੰਜਾਹ ਰੁਪਈਆਂ 'ਚ।
Please check your Paytm for Business app. Paytm ਕਰੋ।
ਪੇਟੀਐਮ ਕਰੋ ਕਹਿੰਦੀ। ਤੇ ਇਹ ਸਾਰਾ ਸਟਾਕ ਜਿਹੜਾ ਆਪਣੇ ਕੋਲ ਆ ਗਿਆ ਆ ਦੁਬਾਰੇ ਰਿਪੀਟ ਤੇ ਵੀ, ਕੁਝ ਵਿੱਚ ਪੈਂਡਿੰਗ ਸੀਗੇ, ਉਹ ਆਪਾਂ ਕਲੀਅਰ ਕੀਤੇ ਆ। ਤੇ ਇਹਨੂੰ ਤੁਸੀਂ ਲੈ ਸਕਦੇ ਜੇ ਬਿਨਾਂ ਦੁਪੱਟੇ ਤੋਂ ਚਾਰ ਸੌ ਪੰਜਾਹ ਰੁਪਈਆ ਸ਼ਿਪਿੰਗ ਫ੍ਰੀ ਦੇ ਨਾਲ। ਤੇ ਹੋਰ ਨਵਾਂ ਸਟਾਕ ਫੇਰ ਆ ਜਾਊਗਾ, ਪੇਂਟ ਦੇ ਵਿੱਚ ਆਰਡਰ ਬਾਨੇ ਦਿੱਤੇ ਆ, ਜਿੰਨੇ ਮਰਜ਼ੀ ਆਰਡਰ ਕਰ ਲਿਓ। ਮਿਲਦੇ ਆ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।